ਡਾਕਖਾਨਿਆਂ ਵਿੱਚ ਨਿਕਲੀ ਬੰਪਰ ਭਰਤੀ, 10ਵੀਂ ਪਾਸ ਕਰ ਸਕਦੇ ਨੇ ਅਪਲਾਈ ਬਿਨਾਂ ਕਿਸੇ ਪੇਪਰ ਦੇ। 44,228 ਪੋਸਟਾਂ ਤੇ ਹੋਵੇਗੀ ਸਿੱਧੀ ਭਰਤੀ। ਡਾਕਖਾਨੇ ਵਿੱਚ ਨੌਕਰੀ ਕਰਨ ਦੇ ਚਾਹਵਾਨ ਖਿੱਚ ਲਓ ਤਿਆਰੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਦੋਸਤੋ, ਭਾਰਤ ਸਰਕਾਰ ਨੇ ਭਾਰਤ ਦੇ ਡਾਕਖਾਨਿਆਂ ਦੇ ਵਿੱਚ 44,228 ਪੋਸਟਾਂ ਦੇ ਲਈ ਭਰਤੀ ਕੱਢੀ ਹੈ, ਜਿਸ ਦਾ ਕੋਈ ਵੀ ਪੇਪਰ ਨਹੀਂ ਹੈ। ਤੁਸੀਂ ਸਿਰਫ ਅਪਲਾਈ ਕਰਨਾ ਤੇ ਤੁਹਾਡੇ 10ਵੀਂ ਕਲਾਸ ਦੇ ਨੰਬਰਾਂ ਦੇ ਆਧਾਰ ਤੇ ਤੁਹਾਨੂੰ ਸਿੱਧੇ ਤੌਰ ਤੇ ਭਰਤੀ ਕੀਤਾ ਜਾਵੇਗਾ। ਭਾਰਤ ਸਰਕਾਰ ਨੇ ਨੋਟੀਫਿਕੇਸ਼ਨ ਮਿਤੀ 12/7/2024 ਜਾਰੀ ਕਰਕੇ Branch Postmaster, Assistant Branch Postmaster, ਡਾਕ ਸੇਵਕ ਦੀਆਂ ਕੁੱਲ 44,228 ਪੋਸਟਾਂ ਦੇ ਲਈ ਭਰਤੀ ਕੱਢੀ ਹੈ, ਜਿਸ ਦੇ ਲਈ ਤੁਸੀਂ ਮਿਤੀ 5 ਅਗਸਤ 2024 ਤੱਕ ਅਪਲਾਈ ਕਰ ਸਕਦੇ ਹੋ। ਇਸ ਪੋਸਟ ਦੇ ਲਈ ਉਮਰ ਸੀਮਾ ਦੀ ਗੱਲ ਕੀਤੀ ਜਾਵੇ ਤਾਂ ਜਨਰਲ ਉਮੀਦਵਾਰਾਂ ਦੇ ਲਈ ਉਮਰ ਸੀਮਾ 18 ਤੋਂ 40 ਸਾਲ ਹੈ ਤੇ ਰਿਜ਼ਰਵ ਕੈਟਾਗਰੀਆਂ ਨੂੰ ਸਕਰੀਨ ਤੇ ਨਜ਼ਰ ਆ ਰਹੇ ਅਨੁਸਾਰ ਛੋਟ ਹੈ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ 10ਵੀਂ ਪਾਸ ਹੋਣਾ ਜ਼ਰੂਰੀ ਹੈ ਅਤੇ ਹੋਰ ਯੋਗਤਾ ਤੇ ਵੇਰਵੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਨੂੰ ਅਪਲਾਈ ਕਰਨ ਦੀ ਫੀਸ 100 ਰੁਪਏ ਹੈ। ਔਰਤਾਂ, ਐਸਸੀ, ਐਸਟੀ, ਪੀਡਬਲਯੂਡੀ ਅਤੇ ਟਰਾਂਸ ਵੂਮੈਨ ਦੇ ਲਈ ਕੋਈ ਵੀ ਫੀਸ ਨਹੀਂ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੈਬਸਾਈਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਇਸ ਪੋਸਟ ਤੇ ਨਿਯੁਕਤੀ ਦੇ ਲਈ ਕੋਈ ਵੀ ਪੇਪਰ ਨਹੀਂ ਲਿਆ ਜਾਵੇਗਾ। ਤੁਹਾਡੇ 10ਵੀਂ ਕਲਾਸ ਦੇ ਨੰਬਰਾਂ ਦੇ ਆਧਾਰ ਤੇ ਹੀ ਮੈਰਿਟ ਬਣੇਗੀ ਤੇ ਮੈਰਿਟ ਵਿੱਚ ਆਉਣ ਵਾਲੇ ਉਮੀਦਵਾਰਾਂ ਨੂੰ ਸਿੱਧੇ ਤੌਰ ਤੇ ਨਿਯੁਕਤ ਕਰ ਦਿੱਤਾ ਜਾਵੇਗਾ। ਇਸ ਸੰਬੰਧੀ ਹੋਰ ਡਿਟੇਲ ਜਾਣਕਾਰੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।